Guru Gobind Singh Public Senior Secondary School Jogewala, sub division Talwandi Sabo ਦਾ ਪਿੰਡ ਹੈ ਕਹਿੰਦੇ ਜੋਗੇਵਾਲਾ, ਤੇ ਇਸ ਸਕੂਲ ਦੇ ਵਿੱਚ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਸਲਾਨਾ ਇਨਾਮ ਵੰਡ ਸਮਾਰੋਹ ਹੋਇਆ, ਜਿਸ ਦੇ ਵਿੱਚ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਬੜੀ ਮਿਹਨਤ ਕੀਤੀ ਗਈ ਹੈ ਤੇ ਹਰ ਇੱਕ ਆਈਟਮ ਹੈ ਜਿਹੜੀ ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਹੈ। ਤਾਂ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਮਾਪੇ ਆ ਜਿਹੜੇ ਜਿਹੜੇ ਬੇਸਬਰੀ ਦੇ ਨਾਲ ਇਸ ਪ੍ਰੋਗਰਾਮ ਦਾ ਇੰਤਜ਼ਾਰ ਕਰ ਰਹੇ ਸੀ, ਉਹ ਵੱਡੀ ਗਿਣਤੀ 'ਚ ਪਹੁੰਚੇ ਨੇ। ਤਾਂ ਬੱਚਿਆਂ ਦਾ ਪ੍ਰੋਗਰਾਮ ਦੇਖਣ ਲਈ ਮਾਪੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਤਾਂ ਇਸ ਮੌਕੇ ਪ੍ਰਧਾਨਗੀ ਮੰਡਲ ਵਿੱਚੋਂ ਸੰਤ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਪਹੁੰਚੇ ਨੇ। ਤਾਂ ਉਹਨਾਂ ਦੇ ਨਾਲ ਹੀ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਸਰਦਾਰ ਹਰਮਨਜੀਤ ਸਿੰਘ, ਸੀਨੀਅਰ ਮੈਨੇਜਰ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ, ਤੇ ਉਹਨਾਂ ਦੇ ਨਾਲ ਹੀ ਪਹੁੰਚੇ ਨੇ ਕਹਿੰਦੇ ਸ਼੍ਰੀਮਤੀ ਗੁਰਪ੍ਰੀਤ ਕੌਰ ਭੰਗੂ। ਕੌਣ ਨਹੀਂ ਜਾਣਦਾ ਪੰਜਾਬੀ ਫਿਲਮੀ ਅਦਾਕਾਰ ਗੁਰਪ੍ਰੀਤ ਕੌਰ ਭੰਗੂ ਨੂੰ? ਜਾਣਾਂਗੇ ਉਹਨਾਂ ਨੇ ਆਮ ਘਰ ਚੋਂ ਉੱਠ ਕੇ ਇੱਥੋਂ ਤੱਕ ਦਾ ਸਫ਼ਰ ਹੈ ਜਿਹੜਾ ਕਿਵੇਂ ਤੈਅ ਕੀਤਾ। ਤੇ ਪ੍ਰੋਗਰਾਮ ਦੀਆਂ ਐਟਮਾਂ ਇਸ ਤਰੀਕੇ ਦੀਆਂ ਸੀ ਕਿ ਮਾਪਿਆਂ ਨੂੰ ਐਂਡ ਤੱਕ ਬੈਠਣ ਲਈ ਮਜਬੂਰ ਕਰ ਦਿੱਤਾ। ਹਰ ਇੱਕ ਉਹ ਆਈਟਮ ਜਿਹੜੀ ਬੜਾ ਵਧੀਆ ਮੈਸੇਜ ਦਿੰਦੀ ਸੀ। ਤਾਂ ਆਓ ਮਾਰਦੇ ਹਾਂ ਝਾਤ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਪਵਿੱਤਰ ਚਰਨਾਂ ਨਾਲ ਸਕੂਲ ਨੂੰ ਵਡਭਾਗਾ ਬਣਾਇਆ, ਤਾਂ ਸਾਡੇ ਬੱਚੇ ਜਿਹੜੇ ਕਾਫੀ ਦਿਨਾਂ ਤੋਂ ਤੁਹਾਡੀ ਉਡੀਕ ਕਰ ਰਹੇ ਨੇ। ਅੱਜ ਦਾ ਪ੍ਰੋਗਰਾਮ ਸਿਰਫ ਆਪਣੇ ਲਈ ਨਹੀਂ, ਹਰ ਇੱਕ ਬੱਚੇ ਲਈ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ। ਤੁਹਾਡਾ ਸਹਿਯੋਗ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਲਈ ਲਾਹੇਵੰਦ ਸਾਬਤ ਹੋਏਗਾ। ਸਕੂਲ ਦੇ ਵਿੱਚ ਭੇਜਦੇ ਹੋ, ਇਹ ਸਾਡੇ ਲਈ ਇੱਕ ਜ਼ਿੰਮੇਵਾਰੀ ਨਹੀਂ ਹੁੰਦਾ, ਸਗੋਂ ਭਰੋਸੇ ਦੀ ਅਮਾਨਤ ਹੁੰਦੀ ਹੈ। ਅਸੀਂ ਪ੍ਰੋਗਰਾਮ ਦੇ ਵਿੱਚ ਸਾਰੇ ਰੰਗ ਭਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਵੀ ਤੁਹਾਨੂੰ ਕਈ ਵਾਰ ਲੱਗਦਾ ਹੈ ਊਣਤਾਈ ਲੱਗੀ, ਤਾਂ ਕਿਰਪਾ ਕਰਕੇ ਸਾਨੂੰ ਫੀਡਬੈਕ ਜ਼ਰੂਰ ਦੇ ਕੇ ਜਾਣੀ। ਅਖੀਰ ਦੇ ਵਿੱਚ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਵੱਖ-ਵੱਖ ਮੈਂਬਰ ਸਾਹਿਬਾਨਾਂ ਦਾ, ਫੌਜੀ ਟੈਂਟ ਹਾਊਸ, ਸਾਊਂਡ ਵਾਲੇ, ਸਾਡੇ ਪ੍ਰੈਸ ਤੋਂ Amrit Malkana ਜੀ ਕਈ ਦਿਨਾਂ ਤੋਂ ਜੋ ਬੱਚਿਆਂ ਨੂੰ ਤਿਆਰੀ ਕਰਾ ਰਹੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਾਂ ਦਰਸ਼ਨ ਤੇਰਾ ਰੰਗ, ਦੇਖਾਂ ਦਰਸ਼ਨ ਤੇਰਾ ਰੰਗ।
ਆਵੋ ਸਜਣਾ, ਆਵੋ ਸਜਣਾ, ਆਵੋ ਸਜਣਾ, ਆਵੋ ਸਜਣਾ।
ਬੱਲੇ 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 ਬੱਲੇ, ਮੋੜੀ ਕੇ ਮੋੜੀ ਕੇ ਏ ਹਾ ਏ ਹਾ ਏ ਹਾ।
ਓ ਪਹਿਲੀ ਬੋਲੀ ਪਾਉਣ ਲੱਗਾ ਮੈਂ ਰੱਬ ਦਾ ਨਾਂ ਧਿਆ ਕੇ, ਬਈ ਮਾਂ ਮੇਰੀ ਨੇ ਘਰੋਂ ਹੀ ਤੋਰਿਆ।
ਓ ਬੱਲੇ।
ਬਈ ਮਾਂ ਮੇਰੀ ਨੇ ਘਰੋਂ ਹੀ ਤੋਰਿਆ, ਮਿੱਠਾ ਮੂੰਹ ਕਰਾ ਕੇ, ਬਈ ਹਾਸੇ ਖੁਸ਼ੀਆਂ ਵੰਡ ਗਿਆ।
ਓ ਸ਼ਾਬਾਸ਼।
ਹਾਸੇ ਖੁਸ਼ੀਆਂ ਵੰਡ ਗਿਆ ਮੀ, ਦਿਲ ਸਭ ਦਾ ਪਰਚਾ ਕੇ, ਖੁੱਲ ਕੇ ਨੱਚ ਲੋ ਬਈ।
ਜਗਾ ਢੋਲ ਤੇ ਲਾ ਕੇ ਖੁੱਲ ਕੇ ਨੱਚ ਲੋ ਬਈ, ਜਗਾ ਢੋਲ ਤੇ ਲਾ ਕੇ ਖੁੱਲ ਕੇ ਨੱਚ ਲੋ ਬਈ, ਜਗਾ ਢੋਲ ਤੇ ਲਾ ਕੇ ਖੁੱਲ ਕੇ ਨੱਚ ਲੋ ਬਈ, ਜਗਾ ਢੋਲ ਤੇ ਲਾ ਕੇ ਖੁੱਲ ਕੇ ਨੱਚ ਲੋ ਬਈ, ਮੋੜੀ ਕੇ ਮੋੜੀ ਕੇ ਹਾ।
ਉਹ ਕੁੱਲ ਤਿਆਰੀ ਕਰ ਲਈ ਵਿਆਹ ਦੀ, ਕੀ ਤਿਆਰੀ ਦੇ ਗਹਿਣੇ ਬਈ, ਇੱਕੀ ਸੂਟ ਬਰੀ ਦੇ ਟੋਏ।
ਓ ਬੱਲੇ।
ਓ ਇੱਕੀ ਸੂਟ ਬਰੀ ਦੇ ਟੋਏ, ਭਾਂਤ ਭਾਂਤ ਦੇ ਗਹਿਣੇ ਬਈ, ਚੜ ਗਈ ਜੰਡ ਪਟਿਆਲੇ ਤੜਕੀ।
ਓ ਸ਼ਾਬਾਸ਼।
ਓ ਚੜ ਗਈ ਜੰਡ ਪਟਿਆਲਿਓਂ ਤੜਕੀ, ਜਾ ਟੁੱਕੀ ਫਿਰ ਛੈਣੇ ਵਿਆਹ ਕਰਤਾਰੇ ਦਾ।
ਚੱਕ ਲੋ ਢੋਲਕੀ ਛੈਣੇ ਵਿਆਹ ਕਰਤਾਰੇ ਦਾ, ਚੱਕ ਲੋ ਢੋਲਕੀ ਛੈਣੇ ਵਿਆਹ ਕਰਤਾਰੇ ਦਾ, ਚੱਕ ਲੋ ਢੋਲਕੀ। ਆਉਂਦੇ ਸਾਲ ਨੂੰ ਮੁੜ ਕੇ ਆਈਏ, ਮੇਲਾ ਲੁੱਟ ਕੇ ਜਾਈਏ, ਸਤਿਗੁਰ ਯਾਦ ਕਰੋ, ਭੋਗ ਦੇ ਦਾ ਪਾਈਏ, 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 ਸਤਿਗੁਰ ਯਾਦ ਕਰੋ। ਤਾਈਏ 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 ਬਸ ਕਰੋ ਮੁੰਡਿਓ, ਭੋਗ ਦੇ ਦਾ ਪਾਈਏ, ਬਸ ਕਰੋ ਮੁੰਡਿਓ, ਭੋਗ ਦੇ ਦਾ ਪਾਈਏ, ਬਸ ਕਰੋ ਮੁੰਡਿਓ, ਮੋੜੀ ਕੇ ਮੋੜੀ ਕੇ ਹਾਂ।
ਹਿੰਦ ਪਾਕ ਮੁਲਕ ਬਣ ਗਏ, ਤੇਰੇ ਕਰਤੇ ਜਿਸਮ ਦੇ ਟੋਟੇ, ਉੱਨੀ ਸੌ ਛਿਆਹਠ ਚ ਵੀ ਕਰਤੇ ਦੂਰ ਨੋਹਾਂ ਤੋਂ ਪੋਟੇ। ਚੰਡੀਗੜ੍ਹ ਖੋਲਿਆ ਹੈ, ਚੰਡੀਗੜ੍ਹ ਖੋਲਿਆ ਹੈ, ਜ਼ਖਮ ਚੁਰਾਸੀ ਦੇ ਵੀ ਅੱਲੇ। ਉੱਠ ਜਾਗ ਪੰਜਾਬ ਸਿਆਂ, ਸੋਚ ਤੇਰੇ ਕੀ ਰਹਿ ਗਿਆ ਪੱਲੇ। ਉੱਠ ਜਾਗ ਪੰਜਾਬ ਸਿਆਂ, ਸੋਚ ਤੇਰੇ ਕੀ ਰਹਿ ਗਿਆ ਪੱਲੇ। ਹਰਿਆਲੀ ਮੁੱਕ ਚੱਲੀ, ਹਰਿਆਲੀ ਮੁੱਕ ਚੱਲੀ, ਰੁੱਖ ਨਾ ਕਿਤੇ ਥਿਆਉਂਦੇ ਟੋਲੇ। ਝੋਨੇ ਨੇ ਖਾ ਲਏ ਨੇ ਮੂੰਗੀ ਮੋਠ ਬਾਜਰਾ ਛੋਲੇ।
ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਹੈ ਤੁਸੀਂ ਸਵੇਰ ਤੋਂ ਬੈਠੇ ਹੋ, ਬਹੁਤ ਟਾਈਮ ਹੋ ਗਿਆ, ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਪੰਡਾਲ ਦੇ ਵਿੱਚ ਬੈਠੀਆਂ ਬਹੁਤ ਹੀ ਉੱਚ ਸ਼ਖਸੀਅਤਾਂ, ਰੱਬੀ ਰੂਹਾਂ, ਇਸ ਸਕੂਲ ਦੇ ਸਰਪ੍ਰਸਤ, ਮੈਨੇਜਮੈਂਟ ਕਮੇਟੀ, ਪ੍ਰਿੰਸੀਪਲ, ਸਟਾਫ ਤੇ ਬਹੁਤ ਹੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇਹ ਵਿੱਦਿਅਕ ਅਦਾਰਾ ਹੀ ਹੈ ਜਿੱਥੋਂ ਅਸੀਂ ਬਹੁਤ ਕੁਝ ਸਿੱਖ ਕੇ ਸਮਾਜ ਦੇ ਵਿੱਚ ਜਾਂਦੇ ਹਾਂ। ਇਹ ਸਮਾਂ ਹੁੰਦਾ ਉਹ ਸਮਾਂ ਜਦੋਂ ਸਾਡੇ ਸਿੱਖਣ ਦਾ ਸਮਾਂ ਹੁੰਦਾ ਹੈ। ਇਸ ਉਮਰੇ ਸਾਨੂੰ ਬਹੁਤ ਕੁਝ ਪਤਾ ਤਾਂ ਨਹੀਂ ਹੁੰਦਾ, ਪਰ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਅੱਜ ਜਦੋਂ ਮੈਂ ਸਵੇਰੇ ਇੱਕ ਵਜੇ ਤੋਂ ਲੈ ਕੇ ਹੁਣ ਤੱਕ ਬੈਠੀ ਹਾਂ, ਸੱਚੀ ਮੁੱਚੀ ਮੈਨੂੰ ਅੱਖ ਝਮਕਣ ਦਾ ਸਮਾਂ ਨਹੀਂ ਲੱਗਿਆ। ਇੰਨਾ ਵਧੀਆ ਪ੍ਰੋਗਰਾਮ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਟਾਈਮ ਕਦੋਂ ਬੀਤ ਗਿਆ। ਇਹ ਤੁਸੀਂ ਵਧਾਈ ਦੇ ਪਾਤਰ ਹੋ, ਸਕੂਲ ਦਾ ਸਾਰਾ ਸਟਾਫ ਵਧਾਈ ਦਾ ਪਾਤਰ ਹੈ। ਮੈਂ ਆਪ ਇੱਕ ਅਧਿਆਪਕ ਰਹੀ ਹਾਂ, ਮੈਨੂੰ ਪਤਾ ਹੈ ਕਿ ਬੱਚਿਆਂ ਨੂੰ ਮੋਲਡ ਕਰਨਾ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਔਖਾ ਹੈ, ਜਦੋਂ ਕਿ ਬੱਚਿਆਂ ਦੇ ਮਾਪੇ ਵੀ ਬਹੁਤ ਗੱਲਾਂ ਤੋਂ ਅਣਜਾਣ ਹੁੰਦੇ ਨੇ। ਉਹਨਾਂ ਨੂੰ ਸਿਰਫ ਇਹੀ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਨੰਬਰ ਹੰਡਰਡ ਪਰਸੈਂਟ ਆਉਣ, ਪਰ ਉਹ ਭੁੱਲ ਜਾਂਦੇ ਨੇ ਕਿ ਸਾਡੇ ਬੱਚਿਆਂ ਦੀ ਸ਼ਖਸੀਅਤ ਨਿਖਾਰਨ ਦੇ ਵਿੱਚ ਇੱਕ ਅਧਿਆਪਕ ਦਾ ਕਿੱਡਾ ਵੱਡਾ ਰੋਲ ਹੁੰਦਾ ਹੈ। ਆਮ ਤੌਰ ਤੇ ਮਾਵਾਂ ਦੇਖਣ ਵਿੱਚ ਆਈਆਂ ਕਹਿੰਦੀਆਂ ਨੇ, ਸਾਡਾ ਬੱਚਾ ਸਾਡੇ ਤਾਂ ਆਖੇ ਨਹੀਂ ਲੱਗਦਾ, ਜਦੋਂ ਕਿ ਘਰ ਦੇ ਵਿੱਚ ਪਹਿਲੀ ਅਧਿਆਪਕਾ ਬੱਚੇ ਦੀ ਮਾਂ ਹੁੰਦੀ ਹੈ। ਸੋ ਪਿਆਰੇ ਮਾਪਿਓ, ਮੈਂ ਇੱਕੋ ਮੰਗ ਤੁਹਾਡੇ ਤੋਂ ਕਰੂੰਗੀ ਕਿ ਤੁਸੀਂ ਤੇ ਸਾਡਾ ਸਮਾਜ ਤੇ ਸਾਡੇ ਅਧਿਆਪਕ, ਤਿੰਨ ਚੀਜ਼ਾਂ ਬੱਚੇ ਦੀ ਸ਼ਖਸੀਅਤ ਨਿਖਾਰਨ ਦੇ ਵਿੱਚ ਜ਼ਿੰਮੇਵਾਰ ਹੁੰਦੀਆਂ ਨੇ। ਸਭ ਤੋਂ ਪਹਿਲਾਂ ਮਾਂ-ਬਾਪ, ਉਸ ਤੋਂ ਅੱਗੇ ਅਧਿਆਪਕ ਤੇ ਉਸ ਤੋਂ ਅੱਗੇ ਸਾਡਾ ਸਮਾਜ, ਕਿਉਂਕਿ ਬੱਚਾ ਘਰ ਤੋਂ ਬਹੁਤ ਕੁਝ ਸਿੱਖਦਾ ਹੈ। ਜੇ ਸਾਡੇ ਘਰ ਦਾ ਮਾਹੌਲ ਹੀ ਠੀਕ ਨਹੀਂ ਤੇ ਅਧਿਆਪਕ ਵੀ ਕੁਝ ਨਹੀਂ ਕਰ ਸਕਦਾ। ਪਰ ਫਿਰ ਵੀ ਮੈਂ ਕਹਿੰਦੀ ਹਾਂ ਕਿ ਮੈਂ ਅਧਿਆਪਕ ਰਹੀ ਹਾਂ, ਅਧਿਆਪਕ ਦਾ ਫਰਜ਼ ਬਣਦਾ ਕਿ ਬੱਚੇ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖੇ ਕਿ ਬੱਚਾ ਅੱਜ ਉਦਾਸ ਕਿਉਂ ਹੈ, ਕਿਉਂਕਿ ਮਾਵਾਂ ਦੀਆਂ ਗੋਦੀਆਂ ਚੋਂ ਨਿਕਲ ਕੇ ਨਿੱਕੇ ਨਿੱਕੇ ਲਾਲ ਆਏ, ਲਾਲਾਂ ਵਿੱਚ ਖੇਡਦੇ ਆ, ਹੋਰ ਦੱਸ ਕੀ ਲੈਣਾ। ਮੈਨੂੰ ਲੱਗਦਾ ਕਿ ਅਧਿਆਪਨ ਕਿੱਤਾ ਸਭ ਤੋਂ ਉੱਚਾ ਤੇ ਸੁੱਚਾ ਕਿੱਤਾ, ਕਿਉਂਕਿ ਇੱਕ ਅਧਿਆਪਕ ਨੇ ਬੱਚੇ ਦੀ ਸ਼ਖਸੀਅਤ ਨੂੰ ਨਿਖਾਰਨਾ ਹੁੰਦਾ ਹੈ। ਬੱਚਾ ਸਿਰਫ ਇੱਕ ਸਾਮੀ ਨਹੀਂ, ਇਹ ਭਵਿੱਖ ਦਾ ਇਨਸਾਨ ਹੈ। ਮੈਨੂੰ ਇਹ ਲੱਗਦਾ ਕਿ ਕਈ ਵਾਰੀ ਅਸੀਂ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚ ਜਾਂਦੇ ਹਾਂ, ਅਫਸਰ ਬਣ ਜਾਂਦੇ ਹਾਂ, ਪਰ ਸਾਨੂੰ ਜ਼ਿੰਦਗੀ ਜਿਉਣ ਦਾ ਬਲ ਨਹੀਂ ਆਉਂਦਾ। ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਲਾਇਬ੍ਰੇਰੀ ਨਾਲ ਜੁੜੋ, ਲਾਇਬ੍ਰੇਰੀ ਦੇ ਵਿੱਚੋਂ ਸਾਡੇ ਇਤਿਹਾਸ ਦੀਆਂ ਕਿਤਾਬਾਂ ਪੜ੍ਹੋ। ਸਟੇਜ ਦੇ ਉੱਤੋਂ ਤੁਸੀਂ ਸਾਡਾ ਪੂਰਾ ਇਤਿਹਾਸ ਦੇਖ ਲਿਆ ਅੱਜ, ਪਰ ਕਿਤੇ ਨਾ ਕਿਤੇ ਮੈਂ ਇਹਦੇ ਜ਼ਿੰਮੇਵਾਰ ਮਾਪਿਆਂ ਨੂੰ ਵੀ ਕਹਿੰਦੀ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਸੁਣਨ ਨੂੰ ਮਿਲਦਾ ਕਿ ਸਾਡੇ ਕੋਲ ਤਾਂ ਸਮਾਂ ਹੀ ਨਹੀਂ। ਜੇ ਸਮਾਂ ਅਸੀਂ ਬੱਚਿਆਂ ਨੂੰ ਨਹੀਂ ਦੇ ਸਕਦੇ ਤਾਂ ਉਹੀ ਸਮਾਂ ਇੱਕ ਦਿਨ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਬਰਬਾਦ ਕਰ ਦੂਗਾ। ਮੈਂ ਹਮੇਸ਼ਾ ਸਮੇਂ ਦੀ ਪਾਬੰਦ ਰਹੀ ਹਾਂ। ਇੱਕ ਸਧਾਰਨ ਪਰਿਵਾਰ ਵਿੱਚ ਉੱਠ ਕੇ ਇੱਥੋਂ ਤੱਕ ਜਾਣਾ, ਜਦੋਂ ਕਿ ਸਾਡੀਆਂ ਉਮਰਾਂ ਦੇ ਵਿੱਚ ਮੈਨੂੰ ਯਾਦ ਹੈ ਕਿ ਮੈਂ ਸਟੇਜ ਤੇ ਪਰਫਾਰਮ ਕਰਨਾ, ਖੇਡਾਂ ਦੇ ਵਿੱਚ ਮੱਲਾਂ ਮਾਰਨੀਆਂ, ਪਰ ਮੇਰੇ ਪਿੰਡ ਦੀ ਕੁੜੀ ਮੇਰੇ ਨਾਲ ਬੈਠੀ ਹੈ, ਇਹਨੂੰ ਪਤਾ ਹੈ ਘਰ 'ਚ ਕਿੰਨੀ ਸਖਤੀ ਹੁੰਦੀ ਸੀ। ਮੇਰੇ ਬਾਬਾ ਜੀ ਨੇ ਹਮੇਸ਼ਾ ਕਲਾਸ ਲਾ ਦੇਣੀ ਕਿ ਅੱਜ ਤੂੰ ਸਟੇਜ ਤੇ ਗਈ ਸੀ ਨਾ, ਕੱਲ੍ਹ ਸਕੂਲ ਨਹੀਂ ਜਾਣਾ, ਪਰਸੋਂ ਨੂੰ ਤੁਸੀਂ ਕਾਲਜ ਨਹੀਂ ਜਾਣਾ। ਪਰ ਮੈਂ ਇੱਧਰਲੇ ਕੰਨ 'ਚੋਂ ਪਾਉਣਾ ਤੇ ਇੱਧਰਲੇ ਕੰਨ 'ਚੋਂ ਕੱਢਣਾ। ਬਾਪੂ ਜੀ ਨੂੰ ਇੱਕੋ ਗੱਲ ਕਹਿਣੀ ਕਿ ਮੈਂ ਤੁਹਾਨੂੰ ਕੋਈ ਲਾਂਭਾ ਨਹੀਂ ਖੱਟ ਕੇ ਦੇਣਾ, ਪਰ ਤੁਸੀਂ ਮੈਨੂੰ ਪੜ੍ਹਨ ਤੋਂ ਨਾ ਰੋਕਿਓ। ਮੇਰੇ ਟੀਚਰਾਂ ਨੂੰ ਸਲੂਟ ਹੈ, ਉਹਨਾਂ ਟੀਚਰਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਖੜੀ ਹਾਂ। ਸੋ ਪਿਆਰੇ ਬੱਚਿਓ, ਹਮੇਸ਼ਾ ਆਪਣੀ ਜਵਾਨ ਕੁੜੀਆਂ ਵੀ ਬੈਠੀਆਂ, ਜਦੋਂ ਘਰੋਂ ਤੁਰਦੀਆਂ ਇੱਕ ਵਾਰੀ ਮੁੜ ਕੇ ਆਪਣੀ ਮਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਜ਼ਰੂਰ ਦੇਖਣਾ। ਕਈ ਵਾਰੀ ਅਸੀਂ ਕਹਿੰਦੇ ਹਾਂ, ਮੰਮੀ ਤੈਨੂੰ ਨਹੀਂ ਪਤਾ, ਤੈਨੂੰ ਤਾਂ ਕੁਛ ਆਉਂਦਾ ਹੀ ਨਹੀਂ। ਪਰ ਜਦੋਂ ਤੁਸੀਂ ਮਾਂ ਦੀ ਪੋਜੀਸ਼ਨ 'ਚ ਹੋ ਗਈਆਂ, ਤੁਹਾਨੂੰ ਪਤਾ ਲੱਗਣਾ ਕਿ ਜਿਹੜਾ ਕੁਛ ਮਾਂ ਨੂੰ ਪਤਾ ਹੈ, ਸ਼ਾਇਦ ਉਹ ਉਦੋਂ ਸਾਨੂੰ ਪਤਾ ਨਹੀਂ ਸੀ। ਕਿਉਂਕਿ ਮਾਵਾਂ ਆਪਣੇ ਸੁਪਨੇ ਬੱਚਿਆਂ ਤੋਂ ਦੇਖਦੀਆਂ, ਖਾਸ ਕਰਕੇ ਧੀਆਂ ਤੋਂ ਦੇਖਦੀਆਂ। ਬਾਪ ਨੇ ਹਮੇਸ਼ਾ ਬਾਹਰ ਕਮਾਈ ਕਰਨੀ ਹੁੰਦੀ ਹੈ, ਬਹੁਤ ਗੱਲਾਂ ਦਾ ਬਾਪ ਨੂੰ ਨਹੀਂ ਪਤਾ। ਪਰ ਜੇ ਕੋਈ ਬੱਚੀ ਗਲਤੀ ਕਰਦੀ ਹੈ ਜਾਂ ਕੋਈ ਪੁੱਤ ਧੀ ਗਲਤੀ ਕਰਦਾ ਹੈ, ਤਾਂ ਉਹਦਾ ਸਿਹਰਾ ਹਮੇਸ਼ਾ ਮਾਂ ਸਿਰ ਮੜ੍ਹ ਦਿੱਤਾ ਜਾਂਦਾ ਹੈ ਕਿ ਤੂੰ ਇਹਨੂੰ ਵਿਗਾੜਤਾ। ਸੋ ਪਿਆਰੇ ਬੱਚਿਓ, ਤੁਸੀਂ ਮਾਈ ਭਾਗੋ ਦੀਆਂ ਵਾਰਸ ਬਣਨਾ ਹੈ, ਤੁਸੀਂ ਗਦਰੀ ਗੁਲਾਬ ਕੌਰ ਦੀਆਂ ਵਾਰਸ ਬਣਨਾ ਹੈ, ਆਪਣੇ ਇਤਿਹਾਸ ਨੂੰ ਪੜ੍ਹਨਾ ਹੈ, ਇਤਿਹਾਸ ਤੋਂ ਬਾਰ-ਬਾਰ ਸਿੱਖਣਾ ਹੈ। ਜੇ ਕੋਈ ਗਲਤ ਵਿਚਾਰ ਆਪਣੇ ਮਨ ਚ ਆਉਂਦਾ ਹੈ, ਉਸ ਵਿਚਾਰ ਨੂੰ ਕੱਢ ਕੇ ਤੁਸੀਂ ਪਿੱਛੇ ਵੱਲ ਝਾਤੀ ਮਾਰਨੀ ਹੈ, ਆਪਣੀ ਮਾਂ ਦੀਆਂ ਅੱਖਾਂ ਨੂੰ ਦੇਖਣਾ ਹੈ। ਇਸ ਧਰਤੀ ਤੇ ਬੰਦੇ ਖਾਤਰ ਨਹੀਂ ਕੋਈ ਕੰਮ ਔਖੇਰਾ, ਬਸ ਚਾਹੀਦਾ ਮੰਜ਼ਲਾਂ ਉੱਤੇ ਪੈੜ ਕਰਨ ਦਾ ਜੇਰਾ। ਜੇ ਤੁਸੀਂ ਸੁਪਨੇ ਲਾਓਗੇ, ਉਹ ਸੁਪਨੇ ਜਿਹੜੇ ਸੌਣ ਵੇਲੇ ਨਹੀਂ ਆਉਂਦੇ, ਜਿਹੜੇ ਜਾਗਦਿਆਂ ਆਉਂਦੇ ਨੇ, ਤੁਹਾਨੂੰ ਟਿਕਣ ਨਹੀਂ ਦਿੰਦੇ। ਸਵੇਰ ਤੋਂ ਸ਼ਾਮ ਤੱਕ ਆਪਣਾ ਟਾਈਮ ਟੇਬਲ ਜ਼ਰੂਰ ਬਣਾਓ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਬੱਚਿਆਂ ਨੂੰ ਪਿਆਰ, ਆਪਣੇ ਸੁਪਨੇ ਲਓ ਬੱਚਿਓ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਲੰਬੀ ਉਡਾਰੀ ਭਰੋ। ਅਸਮਾਨ ਬਹੁਤ ਛੋਟਾ ਤੁਹਾਡੇ ਲਈ ਤੇ ਤੁਸੀਂ ਉਹ ਉਡਾਰੀ ਜ਼ਰੂਰ ਭਰੋਗੇ ਜੇ ਉਸ ਤੇ ਫੋਕਸ ਕਰੋਗੇ। ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਨਾ ਬੜਾ ਇਕੱਠ ਜੇ, ਇੰਨਾ ਇਕੱਠ, ਇੰਨਾ ਇਕੱਠ ਕਿਵੇਂ?
ਉਹ ਅੱਜ ਗੁਰੂ ਗੋਬਿੰਦ ਸਿੰਘ ਸਕੂਲ ਦਾ ਐਨੂਅਲ ਫੰਕਸ਼ਨ ਹੈ।
ਅੱਛਾ, ਐਨੂਅਲ ਫੰਕਸ਼ਨ ਹੈ, ਫਿਰ ਪੰਡਾ ਇੱਥੇ ਕੀ ਦਿਖਾਇਆ ਜਾਊਗਾ?
ਇੱਥੇ ਸੱਭਿਆਚਾਰਕ ਮਨੋਰੰਜਨ ਤੇ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ।
ਅੱਛਾ, ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ?
ਹਾਂ, ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ।
ਫਿਰ ਤੂੰ ਪੰਡਾ ਆਪਣੀ ਬੇਬੇ ਨੂੰ ਵੀ ਨਾਲ ਲੈ ਆਉਂਦਾ।
ਉਹ ਬਸ ਕਰ।
ਉਹਨੂੰ ਵੀ ਦਿਖਾ ਦਿੰਦੇ।
ਉਹ ਫਿੱਟੇ ਮੂੰਹ ਤੇਰੇ।
ਅੱਛਾ, ਫਿਰ ਮੈਂ ਸਮਝ ਗਿਆ।
ਕੀ ਸਮਝ ਗਿਆ?
ਇੱਥੇ ਪੁਰਾਣੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ, ਐਕਸਪਾਇਰ ਨਹੀਂ। ਤੇਰੀ ਬੇਬੇ ਤਾਂ ਹੁਣ ਐਕਸਪਾਇਰ ਹੋ ਗਈ।
ਉਹ ਫਿੱਟੇ ਮੂੰਹ ਤੇਰੇ।
ਲੈ ਭੰਡਾ, ਚਿੱਟੇ ਜਿਹੇ ਕੱਪੜੇ ਦੇਖ ਕੇ ਤਾਂ ਮੈਨੂੰ ਰਾਜਨੀਤੀ ਦੀ ਗੱਲ ਹੀ ਯਾਦ ਆ ਗਈ।
ਚੱਲ ਸੁਣਾ ਦੇ ਫਿਰ।
ਇੱਕ ਮੰਤਰੀ ਜਾ ਰਿਹਾ ਜਹਾਜ਼ ਤੇ।
ਅੱਛਾ, ਚੂੰ ਜਾ ਇੱਥੇ ਜਾ ਰਿਹਾ ਸੀ।
ਮੰਤਰੀ ਨੇ ਸੋਚਿਆ ਜਨਤਾ ਦਾ ਭਲੀ ਕਰ ਲਗੇ।
ਕੋਈ ਚੰਗਾ ਮੰਤਰੀ ਹੋਣਾ ਹੈ।
ਮੰਤਰੀ ਕਹਿੰਦਾ ਆਪਾਂ ਸੌ ਦਾ ਨੋਟ ਥੱਲੇ ਸਿੱਟ ਦਿੰਨੇ ਆ, ਕਿਸੇ ਇੱਕ ਘਰ ਦਾ ਭਲਾ ਹੋ ਜੂ।
ਚੰਗੀ ਗੱਲ ਹੈ।
ਮੰਤਰੀ ਦਾ ਸਲਾਹਕਾਰ ਕਹਿੰਦਾ, ਮੰਤਰੀ ਜੀ, ਆਪਾਂ ਪੰਜਾਹ ਪੰਜਾਹ ਦੇ ਦੋ ਨੋਟ ਥੱਲੇ ਸਿੱਟ ਦਿੰਨੇ ਆ, ਦੋ ਘਰਾਂ ਦਾ ਭਲਾ ਹੋ ਜੂ।
ਸਿਆਣੀ ਗੱਲ ਹੈ।
ਇੱਕ ਬੁੱਢਾ ਸਲਾਹਕਾਰ ਬੋਲਿਆ, ਕਹਿੰਦਾ ਮੰਤਰੀ ਜੀ, ਆਪਾਂ ਦਸ ਦਸ ਦੇ ਦਸ ਨੋਟ ਥੱਲੇ ਸਿੱਟ ਦਿੰਨੇ ਆ, ਦਸ ਘਰਾਂ ਦਾ ਭਲਾ ਹੋ ਜੂ।
ਅੱਛਾ, ਵੱਡਾ ਸਲਾਹਕਾਰ। ਇਹ ਤਾਂ ਉਦੋਂ ਵੀ ਸਿਆਣੀ ਗੱਲ ਹੈ।
ਇਹ ਸਾਰੀ ਗੱਲਾਂ ਪਾਇਲਟ ਸੁਣ ਰਿਹਾ ਸੀ।
ਅੱਛਾ, ਪਾਇਲਟ ਸੋਨੇ ਸੀ, ਫਿਰ ਉਹ ਕੀ ਕਹਿੰਦਾ?
ਪਾਇਲਟ ਕਹਿੰਦਾ, ਜੇ ਭਲੀ ਕਰਨਾ ਮੈਂ ਜਹਾਜ਼ ਹੀ ਥੱਲੇ ਸਿੱਟ ਦਿੰਨਾ, ਸਾਰੇ ਦੇਸ਼ ਦੀ ਭਲਾ ਹੋ ਜੂ, ਨਾਲੇ ਭ੍ਰਿਸ਼ਟਾਚਾਰ ਖਤਮ ਹੋ ਜੂ।
ਉਹ ਬਸ ਕਰ। ਉਹ ਫਿੱਟੇ ਮੂੰਹ ਤੇਰੇ। ਉਹ ਨਾ ਭੰਡਾ।
ਇਹੋ ਜਿਹੇ ਪਾਇਲਟ ਤਾਂ ਪੰਜ ਸੱਤ ਹੋਣੇ ਚਾਹੀਦੇ ਆ।
ਸਾਡੇ ਨਾਲ ਜੁੜੀਆਂ ਇਹ ਸਿੱਖਿਅਕ ਸੰਸਥਾਵਾਂ ਜਿਹੜੀਆਂ ਬੱਚਿਆਂ ਨੂੰ ਵਿਦਿਆਰਥੀ ਜੀਵਨ ਪ੍ਰਦਾਨ ਕਰ ਰਹੀਆਂ ਨੇ, ਸਾਡੇ ਦਰਮਿਆਨ ਹਾਜ਼ਰ ਬਾਬਾ ਦਰਸ਼ਨ ਸਿੰਘ ਜੀ। ਜਦੋਂ ਤੋਂ ਮੈਂ ਸੰਸਥਾ ਦੇ ਨਾਲ ਜੁੜਿਆ ਹੋਇਆ ਔਰ ਜਿਸ ਦਿਨ ਵੀ ਮੈਂ ਕਿਤੇ ਇੱਥੇ ਇਸ ਸੰਸਥਾ ਦੇ ਵਿੱਚ ਵਿਜ਼ਿਟ ਕੀਤਾ ਹੈ, ਤਾਂ ਇਹਨਾਂ ਦੇ ਰੂਹਾਨੀ ਦਰਸ਼ਨ ਹਮੇਸ਼ਾ ਹੋਏ ਨੇ। ਮੈਡਮ ਗੁਰਪ੍ਰੀਤ ਕੌਰ ਭੰਗੂ ਜੀ, ਸਾਡੇ ਸਿਨੇਮਾ ਆਰਟਿਸਟ, ਜਿਨ੍ਹਾਂ ਨੂੰ ਤੁਸੀਂ ਸਭ ਬਾਖੂਬੀ ਜਾਣਦੇ ਹੋ। ਮੈਡਮ, ਤੁਸੀਂ ਆਰਟਿਸਟ ਹੋ, ਤੁਸੀਂ ਉੱਪਰਲੇ ਪੱਧਰ ਤੇ ਪਹੁੰਚ ਗਏ। ਆਰਟਿਸਟ ਤੇ ਸਾਰੇ ਹੀ ਨੇ ਜਿਹਨੇ ਮੂਹਰੇ ਬੈਠੇ ਨੇ। ਜਿੱਦਣ ਇਹਨਾਂ ਦਾ ਸਕੂਲ ਆਉਣ ਨੂੰ ਦਿਲ ਨਹੀਂ ਨਾ ਕਰਦਾ, ਇਹਨਾਂ ਨੇ ਬਹਾਨਾ ਬਣਾਉਣਾ ਤੇ ਆਪਣੀ ਮਾਂ ਨੂੰ ਜ਼ਰੂਰ ਸਮਝਾ ਲੈਣਾ ਕਿਸੇ ਨਾ ਕਿਸੇ ਢੰਗ ਨਾਲ। ਸਰਦਾਰ ਸੁਖਮੰਦਰ ਸਿੰਘ ਜੀ ਸੰਧੂ, ਇਲਾਕੇ ਤੋਂ ਆਈਆਂ ਹੋਈਆਂ ਪਤਵੰਤੀਆਂ ਸ਼ਖਸੀਅਤਾਂ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਵਿਦਿਆਰਥੀਆਂ ਦੇ ਮਾਪੇ, ਇਲਾਕੇ ਦੇ ਹੋਰ ਵਸਨੀਕ, ਇਸ ਸਕੂਲ ਦੀ ਮੈਨੇਜਮੈਂਟ ਕਮੇਟੀ, ਪ੍ਰਿੰਸੀਪਲ ਸਾਹਿਬ, ਸਮੁੱਚਾ ਸਟਾਫ ਤੇ ਹੋਰ ਇਲਾਕੇ ਤੋਂ ਆਏ ਹੋਏ ਸਹਿਯੋਗੀ ਸੱਜਣ, ਸਭ ਤੋਂ ਪਹਿਲਾਂ ਆਪ ਸਭ ਦਾ ਇੱਥੇ ਸਵਾਗਤ ਹੈ Guru Gobind Singh public senior secondary school ਦੇ ਵਿਹੜੇ ਵਿੱਚ ਆਉਣ ਤੇ ਔਰ ਇਸ ਸੰਸਥਾ ਦੇ ਵਿੱਚ ਭਾਗ ਲਾਉਣ ਤੇ ਤੁਹਾਨੂੰ ਸਭ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਦਿਵਸ ਆਉਂਦੇ ਨੇ, ਚਲੇ ਜਾਂਦੇ ਨੇ, ਸੁਰਜੀਤ ਸਿੰਘ ਪਾਤਰ ਹੋਰਾਂ ਦੀਆਂ ਨਜ਼ਮਾਂ ਦੇ ਵਿੱਚ ਬਹੁਤ ਕੁਝ ਲਿਖਿਆ। ਉਹਨਾਂ ਦੀ ਇੱਕ ਨਜ਼ਮ ਦੀਆਂ ਕੁਝ ਚੰਦ ਸਤਰਾਂ ਮੇਰੇ ਜ਼ਿਹਨ 'ਚ ਆ ਰਹੀਆਂ ਨੇ। ਬਹੁਤ ਖੂਬਸੂਰਤ ਉਹਨਾਂ ਨੇ ਲਾਈਨਾਂ ਲਿਖੀਆਂ। ਮੈਂ ਦਿਵਸ ਨਹੀਂ ਜੋ ਅੱਜ ਵੀ ਆਇਆ, ਕੱਲ੍ਹ ਵੀ ਆਵਾਂਗਾ। ਮੈਂ ਦਿਵਸ ਨਹੀਂ ਜੋ ਅੱਜ ਵੀ ਆਇਆ, ਕੱਲ੍ਹ ਵੀ ਆਵਾਂਗਾ। ਇਕਰਾਰ ਨਹੀਂ ਇੱਕ ਵਾਰ ਨਿਭਾ, ਸੌ ਵਾਰ ਨਿਭਾਵਾਂਗਾ। ਇਕਰਾਰ ਨਹੀਂ ਇੱਕ ਵਾਰ ਨਿਭਾ, ਸੌ ਵਾਰ ਨਿਭਾਵਾਂਗਾ। ਦੋ ਲਾਈਨਾਂ ਦੀਆਂ ਤੁਹਾਨੂੰ ਹੋਰ ਮੈਂ ਸ਼ੇਰ ਸਾਂਝੀਆਂ ਕਰਾਂਗਾ। ਉਸ ਤੋਂ ਅੱਗੇ ਉਹਨਾਂ ਲਿਖਿਆ, ਇਹ ਸੂਰਜ ਆਪਣਾ ਗੋਰਾ ਮੁਖੜਾ ਰੋਜ਼ ਵਿਖਾਉਂਦਾ ਹੈ, ਇਹ ਰੋਜ਼ ਸਮੇਂ ਸਿਰ ਉੱਠਦਾ, ਬਹਿੰਦਾ ਤੇ ਤੁਰ ਜਾਂਦਾ ਹੈ। ਇਸ ਨੇਮ ਦੀਆਂ ਗਲਵਾਈਆਂ ਵਿੱਚ ਮੈਂ ਕਿਵੇਂ ਸਮਾਵਾਂਗਾ, ਇਸ ਨੇਮ ਦੀਆਂ ਗਲਵਾਈਆਂ ਵਿੱਚ ਮੈਂ ਕਿਵੇਂ ਸਮਾਵਾਂਗਾ। ਜਿਵੇਂ ਸੁਰਜੀਤ ਸਿੰਘ ਪਾਤਰ ਹੋਰਾਂ ਨੇ ਆਪਣੀ ਇਸ ਨਜ਼ਮ ਦੇ ਵਿੱਚ ਸਾਨੂੰ ਇੱਕ ਸੇਧ ਦਿੱਤੀ ਹੈ, ਸਾਨੂੰ ਦੱਸਿਆ ਹੈ ਕਿ ਨੇਮ ਕੀ ਚੀਜ਼ ਹੈ ਔਰ ਕਿਸ ਤਰੀਕੇ ਨਾਲ ਸੂਰਜ ਆਪਣੇ ਨੇਮ ਦੇ ਵਿੱਚ ਪੱਕਾ ਹੈ। ਔਰ ਸਾਨੂੰ ਵੀ ਇੱਕ ਅਹਿਦ ਕਰਨਾ ਚਾਹੀਦਾ ਹੈ ਕਿ ਅਸੀਂ ਇੱਕ ਆਪਣੇ ਨੇਮ ਦੇ ਵਿੱਚ ਹਮੇਸ਼ਾ ਪਰਪੱਕ ਹੋਈਏ। ਭਾਵੇਂ ਅਸੀਂ ਉਹ ਸਕੂਲੀ ਜ਼ਿੰਦਗੀ ਦੀ ਗੱਲ ਕਰਦੇ ਹਾਂ, ਭਾਵੇਂ ਅਸੀਂ ਘਰੇਲੂ ਜ਼ਿੰਦਗੀ ਦੀ ਗੱਲ ਕਰਦੇ ਹਾਂ ਤੇ ਭਾਵੇਂ ਅਸੀਂ ਆਪਣੇ ਸਮਾਜਿਕ ਜਾਂ ਧਾਰਮਿਕ ਜੀਵਨ ਦੀ ਗੱਲ ਕਰਦੇ ਹਾਂ, ਜਿੱਥੇ ਕਿਤੇ ਵੀ ਅਸੀਂ ਵਿਚਰਨਾ ਹੈ, ਸਾਨੂੰ ਆਪਣੇ ਨੇਮ 'ਚ ਹਮੇਸ਼ਾ ਪਰਪੱਕ ਹੋਣਾ ਜ਼ਰੂਰੀ ਹੈ। ਅੱਜ ਜਦੋਂ ਤੋਂ ਮੈਂ ਇੱਥੇ ਬੈਠਾ, ਗੱਲ ਚੱਲ ਰਹੀ ਹੈ ਪੰਜਾਬੀ ਪੰਜਾਬੀਅਤ ਦੀ। ਮੰਚ ਤੋਂ ਸਾਲਾਨਾ ਰਿਪੋਰਟ ਪੜ੍ਹ ਕੇ ਸੁਣਾਈ ਗਈ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਵਿਦਿਆਰਥੀਆਂ ਨੇ ਪਹਿਲੀ ਸ਼੍ਰੇਣੀ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਵੱਖ-ਵੱਖ ਖੇਤਰ ਦੇ ਵਿੱਚ, ਭਾਵੇਂ ਉਹ ਅਕੈਡਮਿਕ ਐਕਟੀਵਿਟੀਜ਼ ਨੇ, ਸਪੋਰਟਸ ਐਕਟੀਵਿਟੀਜ਼ ਨੇ, ਕੋਈ ਸੋਸ਼ਲ ਐਕਟੀਵਿਟੀਜ਼ ਨੇ ਜਾਂ ਕੋਈ ਰਿਲੀਜੀਅਸ ਐਕਟੀਵਿਟੀਜ਼ ਨੇ, ਸਭ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਬਹੁਤ ਵਧੀਆ ਸਥਾਨ ਹਾਸਿਲ ਕੀਤੇ ਨੇ। ਇੱਕ ਬੱਚੀ ਕਬੱਡੀ ਦੇ ਵਿੱਚ ਜਿਹਨੇ ਪੰਜਾਬ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ। ਬਹੁਤ ਵਧੀਆ, ਬਹੁਤ ਅੱਛੀ ਗੱਲ ਹੈ ਕਿ ਬੱਚੇ ਇੰਨੀ ਮਿਹਨਤ ਕਰ ਰਹੇ ਨੇ। ਇਸ ਦੇ ਵਿੱਚ ਇਕੱਲਾ ਬੱਚਿਆਂ ਦਾ ਨਹੀਂ, ਸਕੂਲ ਦਾ ਮੈਨੇਜਮੈਂਟ ਦਾ, ਸਕੂਲ ਅਧਿਆਪਕਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਹੈ।